ਅੰਮ੍ਰਿਤਧਾਰੀ ਸਿੱਖ ਨੂੰ ਕਿਰਪਾਨ ਉਤਾਰਨ ਲਈ ਮਜਬੂਰ ਕੀਤਾ ਗਿਆ, ਉਹਨਾਂ ਦੀ ਦਸਤਾਰ ਉਤਾਰਨ ਲਈ ਉਹਨਾਂ ਨੂੰ ਮਜਬੂਰ ਕੀਤਾ ਗਿਆ। ਦਲਵਿੰਦਰ ਸਿੰਘ ਨਾਂ ਸੀ ਉਹਨਾਂ ਦਾ। ਮੰਦਰ ਪ੍ਰਸ਼ਾਸਨ ਨੇ ਤੇ ਟੂਰ ਗਾਈਡ ਨੇ ਪੁਲਿਸ ਨੂੰ ਸਿੱਖ ਕਕਾਰਾਂ ਦੀ, ਸਿੱਖ ਨਿਸ਼ਾਨੀਆਂ ਦੀ, ਧਾਰਮਿਕ ਨਿਸ਼ਾਨੀਆਂ ਦੀ ਗੱਲ ਕਹੀ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਇਹਨਾਂ ਦੇ ਰਿਲੀਜੀਅਸ ਚਿੰਨ੍ਹ ਨੇ, ਪਰ ਪੁਲਿਸ ਨਹੀਂ ਮੰਨੀ ਤੇ ਉਹਨਾਂ ਨੂੰ ਵੀਹ ਦਿਨ ਹਿਰਾਸਤ ਦੇ ਵਿੱਚ ਰਹਿਣਾ ਪਿਆ। ਜੇਲ੍ਹ ਦੇ ਵਿੱਚ ਉਹਨਾਂ ਨੂੰ ਵੈਜੀਟੇਰੀਅਨ ਹੁੰਦੇ ਹੋਏ ਵੀ ਨਾਨ ਵੈਜ ਖਾਣਾ ਪਰੋਸਿਆ ਗਿਆ, ਮਾਸਾਹਾਰੀ ਉਹਨਾਂ ਨੂੰ ਖਾਣਾ ਪਿਆ ਤੇ ਇਸ ਤੋਂ ਬਾਅਦ ਉਹ ਇਸ ਵੇਲੇ ਮਾਨਸਿਕ ਤਣਾਅ ਦੇ ਵਿੱਚ ਨੇ ਦਲਵਿੰਦਰ ਸਿੰਘ ਹੋਣੀ। ਇੱਕ ਸਿੱਖ ਅੰਮ੍ਰਿਤਧਾਰੀ ਸਿੱਖ ਨੂੰ ਕਿਰਪਾਨ ਉਤਾਰਨ ਲਈ ਮਜਬੂਰ ਕੀਤਾ ਗਿਆ, ਉਹਨਾਂ ਦੀ ਦਸਤਾਰ ਉਤਾਰਨ ਲਈ ਉਹਨਾਂ ਨੂੰ ਮਜਬੂਰ ਕੀਤਾ ਗਿਆ। ਦਲਵਿੰਦਰ ਸਿੰਘ ਨਾਂ ਸੀ ਉਹਨਾਂ ਦਾ।
ਜੀ।
ਤੇ ਇੱਕੀ ਅਪ੍ਰੈਲ ਨੂੰ ਉਹ ਇੱਕ ਗਰੁੱਪ ਦੇ ਨਾਲ ਆਬੂ ਧਾਬੀ ਜਾਂਦੇ ਨੇ, ਉੱਥੇ ਸਵਾਮੀ ਨਾਰਾਇਣ ਮੰਦਿਰ ਜਾਂਦੇ ਨੇ ਤਾਂ ਪੁਲਿਸ ਨੇ ਉਹਨਾਂ ਨੂੰ ਰੋਕਿਆ, ਉਹਨਾਂ ਨੂੰ ਉਹਨਾਂ ਦੀ ਕਿਰਪਾਨ ਬਾਰੇ ਤੇ ਦਸਤਾਰ ਬਾਰੇ ਪੁੱਛਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਹਾਲਾਂਕਿ ਮੰਦਿਰ ਪ੍ਰਸ਼ਾਸਨ ਨੇ ਤੇ ਟੂਰ ਗਾਈਡ ਨੇ ਪੁਲਿਸ ਨੂੰ ਸਿੱਖ ਕਕਾਰਾਂ ਦੀ, ਸਿੱਖ ਨਿਸ਼ਾਨੀਆਂ ਦੀ, ਧਾਰਮਿਕ ਨਿਸ਼ਾਨੀਆਂ ਦੀ ਗੱਲ ਕਹੀ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਇਹਨਾਂ ਦੇ ਰਿਲੀਜੀਅਸ ਚਿੰਨ੍ਹ ਨੇ, ਪਰ ਪੁਲਿਸ ਨਹੀਂ ਮੰਨੀ ਤੇ ਉਹਨਾਂ ਨੂੰ ਵੀਹ ਦਿਨ ਹਿਰਾਸਤ ਦੇ ਵਿੱਚ ਰਹਿਣਾ ਪਿਆ। ਉਹਨਾਂ ਦੇ ਬੇਟੇ ਮਨਪ੍ਰੀਤ ਸਿੰਘ ਨੇ ਇੰਡੀਆ ਦੀ ਸਰਕਾਰ ਨੂੰ ਹੁਣ ਇੱਕ ਸ਼ਿਕਾਇਤ ਦਰਜ ਕਰਾਈ ਹੈ ਕਿ ਵੀਹ ਦਿਨ ਉਹਨਾਂ ਦੇ ਪਿਤਾ ਨੂੰ ਅਣਮਨੁੱਖੀ ਤਸੀਹੇ ਝੱਲਣੇ ਪਏ ਨੇ, ਉੱਥੇ ਜੇਲ੍ਹ ਦੇ ਵਿੱਚ ਉਹ ਰਹੇ ਨੇ, ਹਿਰਾਸਤ ਦੇ ਵਿੱਚ ਰਹੇ ਨੇ ਤੇ ਉੱਥੇ ਉਹਨਾਂ ਨੂੰ ਬੇਇੱਜ਼ਤ ਕੀਤਾ ਗਿਆ, ਅਣਮਨੁੱਖੀ ਵਤੀਰਾ ਉਹਨਾਂ ਦੇ ਨਾਲ ਅਪਣਾਇਆ ਗਿਆ।
ਜੀ। ਹੂੰ।
ਜੋ ਇਸ ਵੇਲੇ ਸਿੱਖ ਵਿਸ਼ਵ ਭਰ ਦੇ ਵਿੱਚ ਨੇ, ਉਹਨਾਂ ਨੇ ਇਸ ਘਟਨਾ ਦੀ ਨਿੰਦਿਆ ਕੀਤੀ ਹੈ ਤੇ ਸਰਕਾਰਾਂ ਤੋਂ, ਆਬੂ ਧਾਬੀ ਸਰਕਾਰ ਤੋਂ, ਉੱਥੇ ਦੀਆਂ ਰਿਲੀਜੀਅਸ ਕਮੇਟੀਜ਼ ਤੋਂ ਵੀ ਇਹ ਮੰਗ ਕੀਤੀ ਹੈ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਸਿੱਖਾਂ ਦੇ ਕਕਾਰ, ਸਿੱਖਾਂ ਦੀਆਂ ਨਿਸ਼ਾਨੀਆਂ ਬਾਰੇ ਪੂਰੇ ਜੱਗ ਨੂੰ ਤੇ ਖਾਸ ਕਰ ਆਬੂ ਧਾਬੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੂੰ ਜ਼ਰੂਰ ਸਮਝਾਓ, ਦੱਸੋ ਕਿ ਭਾਈ ਸਿੱਖਾਂ ਦੇ ਨਿਸ਼ਾਨੀਆਂ ਨੇ ਕਿਰਪਾਨ, ਕੜਾ, ਕੇਸ, ਕੰਘਾ। ਪਰ ਕਹਿੰਦੇ ਜੇਲ੍ਹ ਦੇ ਵਿੱਚ ਉਹਨਾਂ ਨੂੰ ਵੈਜੀਟੇਰੀਅਨ ਹੁੰਦੇ ਹੋਏ ਵੀ ਨਾਨ ਵੈਜ ਖਾਣਾ ਪਰੋਸਿਆ ਗਿਆ, ਮਾਸਾਹਾਰੀ ਉਹਨਾਂ ਨੂੰ ਖਾਣਾ ਪਿਆ ਤੇ ਇਸ ਤੋਂ ਬਾਅਦ ਉਹ ਇਸ ਵੇਲੇ ਮਾਨਸਿਕ ਤਣਾਅ ਦੇ ਵਿੱਚ ਨੇ ਦਲਵਿੰਦਰ ਸਿੰਘ ਹੋਣੀ, ਜਿਹੜੇ ਕਿ ਆਬੂ ਧਾਬੀ ਤੋਂ ਵਾਪਸ ਆਏ ਨੇ, ਪਰ ਵੀਹ ਦਿਨ ਜਿੱਦਾਂ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਗਿਆ ਤੇ ਜੇਲ੍ਹ 'ਚ ਇਹ ਵੀ ਦੱਸਿਆ ਗਿਆ ਪ੍ਰਦੀਪ ਜੀ, ਕਹਿੰਦੇ ਪਹਿਲਾਂ ਉਹਨਾਂ ਨੇ ਮੰਨਿਆ ਹੀ ਨਹੀਂ ਕਿ ਅਸੀਂ ਇਹਨੂੰ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਆ ਤੇ ਬਾਅਦ ਦੇ ਵਿੱਚ ਉਹਨਾਂ ਤੇ ਦੋਸ਼ ਲਾਤੇ ਗਏ ਕਿ ਇਹ ਪੁਲਿਸ ਨਾਲ ਬਹਿਸ ਕਰਦੇ ਸੀ।
ਜੀ। ਹੂੰ।
ਕਹਿੰਦੇ ਜੀ ਉਹਨਾਂ ਨੂੰ ਨਾ ਤਾਂ ਅੰਗਰੇਜ਼ੀ ਆਉਂਦੀ ਸੀ, ਨਾ ਆਬੂ ਧਾਬੀ ਦੀ ਲੋਕਲ ਲੈਂਗੁਏਜ ਆਉਂਦੀ ਸੀ, ਫੇਰ ਵੀ ਅਜਿਹੇ ਦੋਸ਼ ਲਾਏ ਗਏ ਜਿਹੜੇ ਬਾਅਦ 'ਚ ਅਦਾਲਤ ਨੇ ਉਹਨਾਂ ਨੂੰ ਬਰੀ ਕੀਤਾ ਕਿ ਭਾਈ ਅਜਿਹਾ ਕੁਝ ਨਹੀਂ ਹੈਗਾ। ਪਰ ਇਹ ਜ਼ਰੂਰ ਕਿਸੇ ਨਾ ਕਿਸੇ ਤਰ੍ਹਾਂ ਸਿੱਖਾਂ ਦੀਆਂ ਪਰੇਸ਼ਾਨੀਆਂ ਨੂੰ ਵਧਾਉਂਦੀਆਂ ਨੇ ਚੀਜ਼ਾਂ, ਜਿਹਦੀ ਚੇਤਨਾ ਬੜੀ ਜ਼ਰੂਰੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।